ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ 4 ਕੁ ਵਜੇ ਦਾ ਟਾਈਮ, 4 ਵਜੇ ਵਲੌਗ ਆਪਣਾ ਜਿਹੜਾ ਉਹ ਮੈਂ ਚਾਲੂ ਕੀਤਾ ਵਾ। ਤੇ ਇੱਥੇ ਮੈਂ ਬਣਾਉਣ ਜਾ ਰਹੀ ਹਾਂ ਭਿੰਡੀਆਂ, ਭਿੰਡੀਆਂ ਦੀ ਸਬਜ਼ੀ। ਤੇ ਭੁੱਖ ਲੱਗੀ, ਮੈਂ ਕਿਹਾ ਚਲੋ ਉੱਠ ਕੇ ਨਾ ਹੁਣ ਥੋੜ੍ਹਾ ਬਹੁਤ ਕੁਛ ਨਾ ਕੁਛ ਬਣਾ ਲੈਂਦੇ ਹਾਂ, ਹਨਾ। ਤੇ ਬੇਟਾ ਮੇਰਾ ਠੀਕ ਨਹੀਂ, ਉਹਨੂੰ ਬੁਖਾਰ ਹੋਇਆ ਸੀ। ਤੇ ਇਸ ਕਰਕੇ ਮੈਂ ਕਿਹਾ ਚੱਲ ਉਹਨੂੰ ਨਾ ਥੋੜ੍ਹਾ ਜਿਹਾ ਟੈਂਪਰੇਚਰ ਜਿਹੜਾ ਉਹ ਸਹੀ ਹੋਇਆ, ਹੁਣ ਸਵੇਰ ਦੀ ਦਵਾਈ ਲਿਆ ਕੇ ਦਿੱਤੀ ਆ। ਤੇ ਮੈਂ ਕਿਹਾ ਚੱਲ ਨਾ ਹੁਣ ਭਿੰਡੀਆਂ ਬਣਾ ਲੈਂਦੇ ਹਾਂ। ਭਿੰਡੀਆਂ ਬਣਾ ਕੇ ਮੈਂ ਨਾ ਜਿਹੜਾ ਰੋਟੀ ਉਹ ਦਿੰਨੀ ਆ, ਤੇ ਕਿਉਂਕਿ ਭੁੱਖ ਜਿਹੜੀ ਉਹ ਸਾਰਿਆਂ ਨੂੰ ਲੱਗੀ ਹੋਈ ਆ। ਸਵੇਰ ਦਾ ਨਾਸ਼ਤਾ ਕੀਤਾ ਹੋਇਆ ਵਾ, ਇਸ ਕਰਕੇ ਜਿਹੜੀ ਭੁੱਖ ਲੱਗੀ ਆ। ਤੇ ਮੈਂ ਕਿਹਾ ਚੱਲ ਨਾ ਪਹਿਲਾਂ ਭਿੰਡੀਆਂ ਬਣਾ ਲੈਂਦੀ ਆ। ਤੇ ਇੱਥੇ ਲਾ ਲੈਂਦੇ ਸਬਜ਼ੀ ਨੂੰ ਤੜਕਾ। ਤੇ ਇੱਕ ਹੋਰ ਜਿਹੜੀ ਨਿਊਜ਼ ਬੜੀ ਆਉਣ ਡਈ, ਅਹਿਮਦਾਬਾਦ 'ਚ ਜਿਹੜਾ ਉਹ ਜਹਾਜ਼ ਜਿਹੜਾ ਉਹ ਕਰੈਸ਼ ਹੋ ਗਿਆ, ਹਨਾ। ਉਹਦੇ 'ਚ ਇੰਨੀਆਂ, ਸਾਨੂੰ ਨਹੀਂ ਪਤਾ ਕਿਹਦੀ ਗਲਤੀ ਸੀ, ਕਿਹਦੀ ਨਹੀਂ ਗਲਤੀ, ਹਨਾ। ਤੇ ਬਟ ਜਿਹੜਾ ਨੁਕਸਾਨ ਹੋਇਆ ਨਾ, ਉਹ ਕਦੀ ਪੂਰਾ ਨਹੀਂ ਹੋ ਸਕਦਾ। ਛੋਟੇ-ਛੋਟੇ ਬੱਚੇ, ਬਜ਼ੁਰਗ ਸੀ ਉਹਦੇ ਵਿੱਚ, ਕਿਸੇ ਦੀ ਮਾਂ ਸੀ, ਕਿਸੇ ਦੀ ਭੈਣ ਸੀ, ਹੈ ਨਾ। ਕੋਈ ਪਹਿਲੀ ਵਾਰੀ ਇੰਡੀਆ ਆਇਆ ਸੀ, ਕੋਈ ਪਹਿਲੀ ਵਾਰੀ ਜਾ ਰਿਹਾ ਸੀ, ਹੈ ਨਾ, ਕੋਈ ਆਪਣੀ ਮਾਂ ਨੂੰ ਛੱਡ ਕੇ ਜਾ ਰਿਹਾ, ਛੋਟੇ-ਛੋਟੇ ਬੱਚੇ ਸੀ, ਜਿਹੜਾ ਪੂਰਾ ਪਰਿਵਾਰ ਜਿਹੜਾ ਉਹ ਉਹਦੇ ਵਿੱਚ ਚਲਾ ਗਿਆ, ਹੈ ਨਾ। ਤੇ ਵੇਖ ਕੇ ਬੜਾ ਹੀ ਦੁੱਖ ਹੋਇਆ, ਬਹੁਤ ਜ਼ਿਆਦਾ। ਇੱਕ ਜਿਹੜਾ ਬੰਦਾ ਉਹਦੇ ਵਿੱਚ ਜਿਹੜਾ ਬਚਿਆ ਸੀ, ਜਿਹੜਾ ਐਮਰਜੈਂਸੀ ਮਤਲਬ ਸੀ, ਜਿਹੜਾ ਖਿੜਕੀ ਸੀ, ਉਹਦੇ ਵਿੱਚੋਂ ਬਾਹਰ ਨਿਕਲ ਗਿਆ, ਕਿਉਂਕਿ ਉਹਨੇ ਸਫ਼ਰ ਕੀਤਾ ਹੋਣਾ, ਉਹਨੂੰ ਪਤਾ ਕਿ ਮਤਲਬ ਇੱਥੇ ਐਮਰਜੈਂਸੀ ਖਿੜਕੀ ਹੈ ਤੇ ਉਹਦੇ ਵਿੱਚੋਂ ਬਾਹਰ ਨਿਕਲਣਾ, ਹੈ ਨਾ। ਜਿਹਨੇ ਪਹਿਲੀ ਵਾਰੀ ਸਫ਼ਰ ਕਰਨਾ ਵਾ ਜਾਂ ਛੋਟੇ ਬੱਚੇ ਆ ਜਾਂ ਬਜ਼ੁਰਗ ਵਾ, ਉਹ ਇੰਨੀ ਜਲਦੀ ਬਾਹਰ ਨਹੀਂ ਨਿਕਲ ਸਕਦੇ। ਉਹਨੇ ਆਪਣੀ ਅੱਖਾਂ ਰਾਹੀਂ ਵੇਖਿਆ ਵਾ, ਹੈ ਨਾ, ਮਤਲਬ ਲੋਕਾਂ ਨੂੰ ਜਲਦਿਆਂ ਹੋਇਆਂ ਵੇਖਿਆ ਵਾ, ਲੋਕਾਂ ਨੂੰ ਮੌਤ ਦੇ ਨੇੜੇ ਆਉਂਦਿਆਂ ਹੋਇਆਂ ਦੇਖਿਆ। ਦੇਖ ਕੇ ਨਾ, ਮਤਲਬ ਆਪਾਂ ਦੇਖਿਆ ਤਾਂ ਨਹੀਂ ਆ, ਮਤਲਬ ਸਾਨੂੰ ਸੁਣ ਕੇ ਹੀ ਨਾ ਇੱਕਦਮ ਝੰਜੋੜਿਆ ਜਾਂਦਾ ਵਾ ਕਿ ਮਤਲਬ ਇੰਨੀ ਬਹੁਤ ਹੀ ਬੁਰੀ ਦੁਰਘਟਨਾ ਹੋਈ ਹੈ ਨਾ। ਇੰਨੀ ਜ਼ਿਆਦਾ ਦੂਰ ਵੀ ਨਹੀਂ ਸੀ ਜਹਾਜ਼ ਗਿਆ, ਹੈ ਨਾ, ਥੋੜ੍ਹੀ ਦੂਰ ਦੇ ਵਿੱਚ ਹੀ ਵਿਸਫੋਟ ਹੋ ਗਿਆ ਨਾ। ਬਹੁਤ ਬਹੁਤ ਜ਼ਿਆਦਾ ਮਤਲਬ ਦੁੱਖ ਭਰੀ ਗੱਲ ਆ। ਤੇ ਕੱਲ੍ਹ ਦੀਆਂ ਨਿਊਜ਼ ਚੱਲਦੀਆਂ ਨਾ, ਉਹੀ ਦਿਮਾਗ 'ਚ ਆਈ ਜਾਂਦਾ ਵਾ, ਦਿਨ ਰਾਤ ਉਹੀ ਦਿਮਾਗ 'ਚ ਆਈ ਜਾਂਦਾ ਕਿ ਛੋਟੇ-ਛੋਟੇ ਬੱਚੇ, ਹੈ ਨਾ, ਆਪਣੇ ਪੇਰੈਂਟਸ ਦੇ ਨਾਲ, ਹੈ ਨਾ, ਆਪਣੀ ਮਾਂ ਦੇ ਨਾਲ, ਬੱਚਾ ਹਮੇਸ਼ਾ ਆਪਣੇ ਮਾਂ ਪਿਓ ਦੇ ਨਾਲ ਸੇਫ ਮਹਿਸੂਸ ਕਰਦਾ ਨਾ। ਤੇ ਉਹ ਬੱਚੇ ਮਤਲਬ ਉਸ ਘੜੀ ਪਤਾ ਨਹੀਂ ਉਹ ਕੀ ਸੋਚਦੇ ਹੋਣਗੇ, ਹੈ ਨਾ, ਕਿ ਮੇਰੀ ਮਾਂ, ਮੇਰਾ ਜਿਹੜਾ ਪਿਓ ਮੇਰੇ ਨਾਲ ਆ, ਹੈ ਨਾ, ਮੈਨੂੰ ਇੱਦਾਂ ਨਹੀਂ ਹੋ ਸਕਦਾ ਕੁਛ। ਬਟ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ ਹੈਗਾ। ਛੋਟੇ-ਛੋਟੇ ਬੱਚਿਆਂ ਤੇ ਵੀ ਵੇਖ ਲਓ ਹੋਣੀ ਆਈ ਸੀ ਤੇ ਉਹ ਛੋਟੇ-ਛੋਟੇ ਬੱਚਿਆਂ ਨੂੰ ਵੀ ਲੈ ਗਈ। ਬਹੁਤ ਹੀ ਮਤਲਬ ਆਪਾਂ ਅਰਦਾਸ ਹੀ ਕਰ ਸਕਦੇ ਹਾਂ, ਪਰਮਾਤਮਾ ਉਹਨਾਂ ਦੇ ਜਿਹੜੇ ਆਤਮਾ ਨੂੰ ਸ਼ਾਂਤੀ ਦੇਵੇ ਤੇ ਇੱਦਾਂ ਦੀ ਦੁਰਘਟਨਾ ਦੁਬਾਰਾ ਨਾ ਹੋਏ ਕਿਸੇ ਦੀ ਵੀ, ਮਤਲਬ ਇੱਦਾਂ ਜਾਨ ਨਾ ਜਾਵੇ, ਹੈ ਨਾ। ਤੇ ਇੱਥੇ ਆਂਟੀ ਆ ਗਏ ਬਰਤਨ ਸਾਫ਼ ਕਰਨ ਵਾਸਤੇ ਦੂਜੇ ਟਾਈਮ, ਕਿਉਂਕਿ ਉਹ ਬੱਦਲ ਬਣਿਆ ਬੜਾ, ਬਹੁਤ। ਨੈੱਟ ਤੇ ਵਿੱਚ ਨਾ ਜਿਹੜਾ ਵਾ ਬਾਰਿਸ਼ ਹੁੰਦੀ ਪਈ ਆ। ਫਿਰ ਆਂਟੀ ਆ ਗਏ, ਬਰਤਨ ਸਾਫ਼ ਕਰਕੇ ਚੱਲ ਜਾਣਗੇ ਨਾ, ਬਾਰਿਸ਼ ਨਾ ਆ ਜਾਏ ਉਹ ਤੋਂ ਪਹਿਲਾਂ ਪਹਿਲਾਂ। ਤੇ ਇੱਥੇ ਮੈਂ ਬਣਾਉਣ ਡਈ ਰੋਟੀ, ਸਬਜ਼ੀ ਬਣਾ ਲਈ ਆ ਤੇ ਫੁਲਕੇ ਲਾਉਂਗੀ ਹੁਣ ਮੈਂ। ਫੁਲਕੇ ਲਾ ਕੇ ਬਸ ਫ੍ਰੀ ਹੋ ਜਾਵਾਂਗੇ। ਤੇ ਮੌਸਮ ਹੋ ਤੇ ਬੜਾ ਵਧੀਆ ਗਿਆ, ਉੱਦਾਂ ਹੋਣਾ ਚਾਹੀਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਨਾ ਆਂਟੀ?
ਜੀ, ਜੀ।
ਹੈ ਨਾ?
ਹਾਂਜੀ।
ਬਹੁਤ ਗਰਮੀ ਆ ਤੇ ਬਾਰਿਸ਼ ਪੈਣੀ ਜ਼ਰੂਰੀ ਆ। ਖਾਂਸੀ ਜ਼ੁਕਾਮ ਜਿਹੜਾ ਬੁਖਾਰ ਵਗੈਰਾ ਹੁੰਦਾ ਨਾ, ਉਹ ਥੋੜ੍ਹਾ ਜਿਹਾ ਘਟ ਜੂਗਾ ਜਿਹੜਾ ਲੋਕਾਂ ਨੂੰ ਹੋਣ ਡਿਆ ਵਾ। ਲੋ ਜੀ, ਰੋਟੀ ਆਪਾਂ ਬਣਾ ਲਈ ਆ ਤੇ ਬੱਦਲ ਵੇਖੋ ਕਿੰਨਾ ਜ਼ਿਆਦਾ ਹੋਇਆ ਵਾ ਪਿਆ ਹੈਗਾ। ਧੁੱਪ ਵਾ ਥੋੜ੍ਹੀ ਥੋੜ੍ਹੀ ਤੇ ਨਾਲ ਹੀ ਬੱਦਲ ਹੋਇਆ ਵਾ, ਬਟ ਆਉਂਦਾ ਨਹੀਂ ਪਿਆ ਅਜੇ, ਮਤਲਬ ਧੁੱਪ ਤੇ ਗਾਇਬ ਹੋ ਗਈ ਆ। ਤੇ ਬਾਰਿਸ਼ ਪੈਣੀ ਚਾਹੀਦੀ, ਜਿੰਨੀ ਕੁ ਗਰਮੀ ਆ ਨਾ ਬਹੁਤ ਜ਼ਿਆਦਾ। ਮਤਲਬ ਸਵੇਰ ਦਾ ਸਿਰ ਧੋਤਾ ਵਾ, ਮੈਨੂੰ ਲੱਗਦਾ ਅੰਦਰੋਂ ਗਿੱਲਾ ਹੀ ਅਜੇ, ਤੇ ਮੈਂ ਉਦੋਂ ਦਾ ਬੰਨ੍ਹਿਆ ਹੋਇਆ ਵਾ, ਹੈ ਨਾ। ਇੱਦਾਂ ਹੀ ਮੈਂ ਸੌਂ ਗਈ ਸੀ, ਇੱਦਾਂ ਹੀ ਬੰਨ੍ਹਿਆ ਦਾ ਬੰਨ੍ਹਿਆ ਰਹਿ ਗਿਆ ਨਾ। ਤੇ ਇੰਨਾ ਨਹੀਂ ਹੁੰਦਾ ਕਿ ਮਤਲਬ ਸਿਰ ਖਿਲਾਰ ਲਈਏ, ਵਾਲ ਖਿਲਾਰ ਲਈਏ ਨਾ, ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਤੇ ਮੈਂ ਤੁਹਾਡੇ ਨਾਲ ਇੱਕ ਨਾ ਕਰੀਮ ਸ਼ੇਅਰ ਕਰੂੰਗੀ ਤੇ ਉਹਦੇ ਨਾਲ ਮੈਂ ਤੁਹਾਨੂੰ ਦੱਸਦੀ ਹਾਂ ਪਹਿਲਾਂ।
ਇੱਥੇ ਰੱਖ ਲਈ ਮੈਂ ਚਾਹ। ਮੈਂ ਕਿਹਾ ਹਨਾ ਰੋਟੀ ਤੋਂ ਬਾਅਦ ਜਿਹੜੀ ਉਹ ਚਾਹ ਬਣਾ ਲੈਂਦੇ ਆ। ਚਾਹ ਬਣਾਉਂਦੇ ਬਣਾਉਂਦੇ ਮੈਂ ਬਣਾਉਂਗੀ ਕਰੀਮ, ਤੇ ਮੈਂ ਸਟੋਰ ਕਰਕੇ ਵੀ ਰੱਖ ਲੈਂਦੀ ਹੁੰਦੀ ਆ। ਤੇ ਇਹਨੂੰ ਮਸਾਜ ਕਰਦੇ ਕਰਦੇ ਤੁਸੀਂ ਲਗਾਉਣਾ ਵਾ, ਰਾਤ ਨੂੰ ਲਗਾਓਗੇ ਤਾਂ ਸਭ ਤੋਂ ਵਧੀਆ ਗੱਲ ਇਹ ਹੈ ਕਿ ਰਾਤ ਨੂੰ ਜਦੋਂ ਲਗਾ ਕੇ ਤੁਸੀਂ ਸੋਓਗੇ ਤੇ ਇਹਦਾ ਬੈਨੀਫਿਟ ਹੋਰ ਵੀ ਜ਼ਿਆਦਾ ਤੁਹਾਨੂੰ ਮਿਲੂਗਾ ਹਨਾ। ਮੈਂ ਤੁਹਾਨੂੰ ਦੱਸ ਦਿੰਦੀ ਇਹਦੇ ਵਿੱਚ ਕੀ ਕੀ ਪੈਂਦਾ। ਪਹਿਲੇ ਲੈਣੀ ਤੁਸੀਂ ਐਲੋਵੇਰਾ, ਇੱਥੇ ਬਣਾ ਲੈਂਦੇ ਮੈਂ ਕਿਹਾ, ਤੇ ਫਿਰ ਮਤਲਬ ਬਾਹਰ ਜਾ ਕੇ ਲਗਾ ਲੈਂਦੇ ਹਾਂ। ਇੱਥੇ ਐਲੋਵੇਰਾ ਲੈਣੀ ਤੁਸੀਂ ਜਿੰਨੀ ਤੁਹਾਨੂੰ ਜ਼ਰੂਰਤ ਹੈ ਨਾ। ਮਸਾਜ ਮੈਂ ਕਰਦੀ ਰਹਿੰਦੀ ਮਸਾਜ। ਇਹ ਲੈ ਲੈਣੀ ਆ। ਇਹਦੇ ਵਿੱਚ ਜਿਹੜਾ ਥੋੜਾ ਜਿਹਾ ਤੁਸੀਂ ਜਿਹੜਾ ਵਾ ਦੁੱਧ ਪਾਉਣਾ ਵਾ, ਕੱਚਾ ਦੁੱਧ, ਰਾਅ ਮਿਲਕ ਵੀ ਪਾ ਸਕਦੇ ਜੇ, ਦੂਜਾ ਵੀ ਪਾ ਸਕਦੇ ਜੇ ਹਨਾ। ਇਹਨੂੰ ਚੰਗੀ ਤਰ੍ਹਾਂ ਸਿਰਫ ਇੱਕੋ ਚਮਚ ਲੱਗਣਾ ਵਾ ਤੁਹਾਡਾ ਮਿਲਕ ਦਾ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਤੁਸੀਂ। ਤੇ ਆਹ ਵੇਖੋ, ਇੱਕ ਨਾ ਕਰੀਮ ਜਿਹੀ ਬਣ ਜਾਣੀ ਆ। ਵੇਖੋ, ਤੁਹਾਨੂੰ ਮੈਂ ਵਿਖਾਉਣੀ ਆ। ਆਹ ਵੇਖੋ, ਇੱਕ ਨਾ ਕਰੀਮ ਜਿਹੀ ਬਣ ਜੂਗੀ ਥੋੜ੍ਹੀ ਥੋੜ੍ਹੀ ਵਾਈਟ ਕਲਰ ਦੀ। ਇਹਨੂੰ ਤੁਸੀਂ ਫੇਸ ਤੇ ਲਗਾਉਣਾ ਵਾ। ਇਹ ਤੁਸੀਂ ਡੇਲੀ ਦੇ ਡੇਲੀ ਵੀ ਬਣਾ ਸਕਦੇ ਜੇ, ਜਾਂ ਤੁਸੀਂ ਜਿਹੜਾ ਬਣਾ ਕੇ ਵੀ ਰੱਖ ਸਕਦੇ ਜੇ ਇਹਨੂੰ ਹਨਾ। ਤੇ ਇਹ ਤੁਹਾਡੀ ਜਿਹੜੀ ਵੀ ਫਟੀ ਸਕਿਨ ਹੋਊਗੀ ਜਾਂ ਟੈਨ ਹੋਊਗੀ ਹਨਾ, ਕੁਛ ਵੀ ਤੁਹਾਡੀ ਸਕਿਨ ਦੀ ਪ੍ਰੋਬਲਮ ਆ, ਉਹਨੂੰ ਸਭ ਨੂੰ ਜਿਹੜਾ ਉਹ ਹੱਲ ਕਰਦੀ ਉਹਦਾ। ਤੇ ਜਿੱਦਾਂ ਤੁਸੀਂ ਗਲਾਸ ਸਕਿਨ ਵੇਖਦੇ ਜੇ, ਕੋਰੀਅਨ ਸਕਿਨ ਵੇਖਦੇ ਜੇ, ਉਹਨਾਂ ਦੀ ਸਕਿਨ ਦਾ ਇਹੀ ਰਾਜ ਆ ਹਨਾ। ਇੱਕ ਤੇ ਉਹ ਕੇਅਰ ਬੜੀ ਕਰਦੇ ਆ, ਤੇ ਦੂਜਾ ਇਹ ਪ੍ਰੋਡਕਟ ਜਿਹੜਾ ਉਹ ਬਹੁਤ ਜ਼ਿਆਦਾ ਯੂਜ਼ ਕੀਤਾ ਜਾਂਦਾ ਐਲੋਵੇਰਾ ਦਾ। ਤੇ ਇਹਦੇ ਵਿੱਚ ਸਿਰਫ ਦੁੱਧ ਹੀ ਮਿਲਾਉਣਾ ਵਾ, ਹੋਰ ਕੁਛ ਨਹੀਂ। ਤੇ ਇਹਨੂੰ ਤੁਸੀਂ ਮਸਾਜ ਕਰਨੀ ਆ ਚਿਹਰੇ ਦੀ ਚੰਗੀ ਤਰ੍ਹਾਂ। ਥੋੜ੍ਹੇ ਟਾਈਮ ਬਾਅਦ ਨਾ ਇਹ ਮਤਲਬ ਡਰਾਈ ਹੋ ਜਾਊਗਾ ਪੂਰਾ ਮਤਲਬ। ਤੇ ਇਹ ਤੋਂ ਬਾਅਦ ਜਿਹੜਾ ਤੁਸੀਂ ਸਵੇਰੇ ਉੱਠ ਕੇ ਜਿਹੜਾ ਫੇਸ ਨੂੰ ਵਾਸ਼ ਕਰੋਗੇ ਤੇ ਬੜਾ ਵਧੀਆ ਤੁਹਾਡਾ ਇੱਕ ਨਾ ਗਲੋ ਆਊਗਾ, ਗਲੋ ਤੁਹਾਨੂੰ ਵੇਖਣ ਵਾਸਤੇ ਮਿਲੂਗਾ। ਤੁਹਾਨੂੰ ਸਕਿਨ ਆਪਣੇ ਆਪ ਰਿਸਪੌਂਸ ਕਰੂਗੀ ਕਿ ਹਾਂ, ਮੈਂ ਕੁਛ ਮਤਲਬ ਲਗਾਇਆ ਵਾ ਹਨਾ। ਤੇ ਜਿਹੜਾ ਵਾ ਜੇ ਤੇ ਤੁਹਾਡਾ ਰਾਤ ਨੂੰ ਨਹੀਂ ਟਾਈਮ ਹੈਗਾ ਤੇ ਤੁਸੀਂ ਦੁਪਹਿਰ ਟਾਈਮ ਵੀ ਕਰ ਸਕਦੇ, ਜਦੋਂ ਤੁਹਾਡਾ ਟਾਈਮ ਲੱਗੇ ਉਦੋਂ ਤੁਸੀਂ ਜਿਹੜਾ ਉਹ ਕਰ ਸਕਦੇ ਜੇ ਹਨਾ। ਇਹਨੂੰ ਮਸਾਜ ਕਰ ਸਕਦੇ ਜੇ ਆਪਣੀ ਸਕਿਨ ਵਾਸਤੇ, ਜਦੋਂ ਮਰਜ਼ੀ ਟਾਈਮ ਕੱਢ ਲਓ ਹਨਾ। ਤੇ ਇਹਨੂੰ ਮਸਾਜ ਕਰਨਾ ਤੁਸੀਂ ਚੰਗੀ ਤਰ੍ਹਾਂ ਤਾਂ ਕਿ ਸਕਿਨ 'ਚ ਅੰਦਰ ਚਲੇ ਜਾਵੇ ਚੰਗੀ ਤਰ੍ਹਾਂ। ਸਕਿਨ ਤੁਹਾਡੀ ਇੱਦਾਂ ਦੀ ਹੋ ਜੂਗੀ, ਮਤਲਬ ਇੱਕਦਮ ਗਲਾਸ ਸਕਿਨ ਹੋ ਜੂਗੀ। ਤੁਹਾਨੂੰ ਪਤਾ ਲੱਗੇਗਾ ਟੱਚ ਕਰਨ 'ਤੇ ਕਿ ਮਤਲਬ ਸਕਿਨ 'ਚ ਕੁਛ ਨਾ ਕੁਛ ਬਦਲਾਵ ਜ਼ਰੂਰ ਆਇਆ ਵਾ। ਜਿੱਦਾਂ ਹੁਣ ਗਰਮੀਆਂ ਨਾ, ਧੁੱਪ ਬਹੁਤ ਜ਼ਿਆਦਾ ਵਾ ਹਨਾ, ਤੇ ਉਹਦੇ ਨਾਲ ਟੈਨ ਵਗੈਰਾ ਹੋ ਜਾਂਦੀ ਆ, ਜਾਂ ਸਾਡੇ ਬਲੈਕ ਹੈਡਸ, ਵਾਈਟ ਹੈਡਸ ਹੁੰਦੇ ਆ ਹਨਾ, ਕੁਛ ਵੀ ਹਨਾ। ਤੇ ਇਹਦੇ ਨਾਲ ਸਾਰਾ ਕੁਝ ਹੋ ਜਾਂਦਾ, ਜਿੱਦਾਂ ਆਇਲੀ ਸਕਿਨ ਆ, ਡਰਾਈ ਸਕਿਨ ਆ। ਡਰਾਈ ਸਕਿਨ ਦਾ ਤੇ ਮਤਲਬ ਇਹ ਤੋੜ ਵਾ ਨਾ, ਮਤਲਬ ਡਰਾਈ ਸਕਿਨ ਨੂੰ ਤੇ ਬਹੁਤ ਜਲਦੀ ਕਵਰ ਕਰ ਦੇਣਾ ਇਹ। ਤੇ ਤੁਹਾਨੂੰ ਮਤਲਬ ਲਗਾਉਂਦਿਆਂ ਹੀ ਫਰਕ ਨਜ਼ਰ ਆਊਗਾ ਕਿ ਆਪਾਂ ਮਤਲਬ ਕੁਛ ਯੂਜ਼ ਕੀਤਾ ਵਾ, ਆਪਾਂ ਲਗਾਇਆ ਵਾ ਕੁਛ। ਵੈਸੇ ਵੀ ਤੇ ਆਪਾਂ ਕੋਸਮੈਟਿਕ ਜਿਹੜੇ ਪ੍ਰੋਡਕਟ ਯੂਜ਼ ਕਰਦੇ ਆ, ਹਨਾ, ਤੇ ਆਪਾਂ ਇਹਨੂੰ ਚੰਗਾ ਕਿ ਆਪਾਂ ਘਰ ਜਿਹੜੇ ਪ੍ਰੋਡਕਟ ਬਣਾ ਕੇ, ਹਨਾ, ਤੇ ਆਪਾਂ ਆਪਣੇ ਵਾਸਤੇ ਜਿਹੜਾ ਉਹ ਯੂਜ਼ ਕਰ ਸਕਦੇ ਆ। ਤੇ ਆਪਾਂ ਇੱਦਾਂ ਜਿਹੜੀ ਮਸਾਜ ਕਰਾਂਗੇ, ਇਹਦੇ ਨਾਲ ਕੀ ਹੈ, ਸਾਡੇ ਮਸਲ ਜਿਹੜੇ ਉਹ ਪੰਪ ਹੁੰਦੇ ਆ ਤੇ ਇੱਕ ਐਕਸਰਸਾਈਜ਼ ਹੋ ਜਾਂਦੀ ਹੈ ਸਾਡੇ ਫੇਸ ਦੀ। ਬੱਦਲ ਹੋਇਆ ਸੀ, ਹੁਣ ਹਨੇਰੀ ਚੱਲਣ ਲੱਗ ਗਈ ਆ। ਮੈਂ ਕਿਹਾ ਉਹ ਤੋਂ ਪਹਿਲਾਂ ਲਾਈਟ ਬੰਦ ਹੋ ਜੇ, ਮੈਂ ਵੀਡੀਓ ਬਣਾ ਲਵਾਂ, ਹਨਾ। ਇੱਦਾਂ ਤੁਸੀਂ ਜਿਹੜੀ ਮਸਾਜ ਕਰ ਸਕਦੇ ਹੋ ਉੱਪਰ ਨੂੰ, ਤਾਂ ਕਿ ਸਕਿਨ ਤੁਹਾਡੀ ਜਿਹੜੀ ਉਹ ਨੀਚੇ ਨਾ ਲਟਕੇ, ਹਨਾ। ਕੋਈ ਵੀ ਤੁਸੀਂ ਮਸਾਜ ਕਰਨੀ ਹੈ, ਕਿਸੇ ਵੀ ਕਰੀਮ ਦੀ ਕਰਨੀ, ਤੇ ਤੁਸੀਂ ਜਿਹੜਾ ਵਾ ਉੱਪਰ ਵਾਲੀ ਸਾਈਡ ਤੇ ਜਿਹੜਾ ਕਰਨਾ ਵਾ। ਮੈਂ ਥੋੜ੍ਹੀ ਦੇਰ ਵੀ ਰੱਖੂਗੀ ਨਾ ਇਹਨੂੰ ਤੇ ਇਹਨੇ ਸੁੱਕ ਜਾਣਾ ਵਾ, ਤੇ ਬਾਅਦ 'ਚ ਤੁਸੀਂ ਵਾਸ਼ ਵੀ ਕਰ ਸਕਦੇ, ਜੇ ਨਹੀਂ ਵੀ ਵਾਸ਼ ਕਰਨਾ ਚਾਹੁੰਦੇ ਤਾਂ ਨਹੀਂ ਵੀ ਕਰ ਸਕਦੇ, ਕਿਉਂਕਿ ਇਹਦੇ ਵਿੱਚ ਐਲੋਵੇਰਾ ਹੀ ਆ ਤੇ ਦੁੱਧ ਵਾ। ਆਹ ਵੇਖੋ, ਇੱਦਾਂ ਦੀ ਸਕਿਨ ਹੋ ਜੂਗੀ ਤੇ ਮੈਂ ਇੱਦਾਂ ਹੀ ਰਹਿਣ ਦਊਂਗੀ। ਤੇ ਆਹ ਵੇਖੋ ਨਾ, ਫਿਰ ਮੈਂ ਧੋਵਾਂਗੀ ਹੁਣ, ਫਿਰ ਤੁਹਾਨੂੰ ਦੱਸਦੀ ਹਾਂ। ਆਹ ਵੇਖੋ ਫੇਸ, ਮਤਲਬ ਇੰਨਾ ਸੌਫਟ ਹੋ ਜਾਂਦਾ ਨਾ, ਬਹੁਤ ਜ਼ਿਆਦਾ ਸੌਫਟ ਹੋ ਜਾਂਦੀ ਸਕਿਨ। ਤੇ ਬਸ ਮੈਂ ਇਹ ਸ਼ੇਅਰ ਕਰਨਾ ਸੀ ਤੁਹਾਡੇ ਨਾਲ, ਜਿਹੜਾ ਮੈਂ ਰੋਜ਼ ਫੋਲੋ ਕਰਦੀ ਹਾਂ, ਹਨਾ, ਜਿਹੜਾ ਮੈਂ ਰੋਜ਼ ਯੂਜ਼ ਕਰਦੀ ਹਾਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਵਾ। ਕੋਈ ਇੱਦਾਂ ਦੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ ਜਿਹੜਾ ਮੈਂ ਯੂਜ਼ ਹੀ ਨਹੀਂ ਕੀਤਾ ਹੈਗਾ, ਹਨਾ। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।